ਸੰਜੀਵ ਸ਼ਰਮਾ ਕਾਲੂ, ਜ਼ਿਲ੍ਹਾ ਯੂਥ ਕਾਂਗਰਸ ਪ੍ਰਧਾਨ ਦੀ ਅਗਵਾਈ ਹੇਠ ਪਟਿਆਲਾ ਦੇ ਇੱਕ ਨਿੱਜੀ ਪੈਲੇਸ 'ਚ ਕਾਂਗਰਸ ਪਾਰਟੀ ਦੀ ਲੋਕ ਮਿਲਣੀ ਦਾ ਡਾਕਟਰ ਧਰਮਵੀਰ ਗਾਂਧੀ ਦੇ ਹੱਕ ਵਿੱਚ ਵੱਡੇ ਪੱਧਰ ਤੇ ਆਯੋਜਨ ਕੀਤਾ ਗਿਆ। ਇਸ ਆਯੋਜਨ ਵਿੱਚ ਪਟਿਆਲਾ ਜ਼ਿਲ੍ਹਾ ਦੇ ਵੱਖ-ਵੱਖ ਥਾਵਾਂ ਤੋਂ ਆਏ ਵਰਕਰਾਂ ਨੇ ਡਾਕਟਰ ਧਰਮਵੀਰ ਗਾਂਧੀ ਦਾ ਜੋਰਾਂ ਸ਼ੋਰਾਂ ਦੇ ਨਾਲ ਸਵਾਗਤ ਕੀਤਾ।
ਦੇਖੋ, ਅੱਜ ਇਹ ਮੇਰੇ ਇਕੱਲੇ ਦਾ ਇਕੱਠ ਨਹੀਂ ਸੀਗਾ, ਮੇਰੇ ਨਾਲ ਸਾਡੇ ਯੂਥ ਕਾਂਗਰਸ ਦੇ ਜ਼ਿਲ੍ਹਾ ਤੇ ਸ਼ਹਿਰੀ ਪ੍ਰਧਾਨ, ਸਾਡੇ ਐਮਸੀ ਸਾਹਿਬ, ਸਾਡੇ ਸਰਪੰਚ, ਪੰਚ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਸਾਡੇ ਸਾਰਿਆਂ ਦਾ ਜਿਹੜਾ ਇੱਕ ਧੜਾ ਹੈ, ਸਾਡੀ ਟੀਮ ਹੈ ਸਾਡੀ। ਅਸੀਂ ਸਾਰਿਆਂ ਨੇ ਇੱਕ ਫੈਸਲਾ ਲਿਆ ਸੀਗਾ, ਡਾਕਟਰ ਗਾਂਧੀ ਜਿਹੜੇ ਸਾਡੇ ਰਾਹੁਲ ਗਾਂਧੀ ਜੀ ਨੇ ਕੈਂਡੀਡੇਟ ਪਟਿਆਲਾ ਲੋਕ ਸਭਾ ਸੀਟ ਤੋਂ ਦਿੱਤੇ ਨੇ, ਅਸੀਂ ਸਾਰੇ ਉਹਨਾਂ ਦਾ ਡਟ ਕੇ ਸਾਥ ਦੇਵਾਂਗੇ ਤੇ ਉਹਨਾਂ ਦੀ ਮਦਦ ਕਰਾਂਗੇ।
ਇੱਕ ਦਿਹਾਤੀ ਦੇ ਜਿਹੜੇ ਇੰਚਾਰਜ ਨੇ, ਉਹ ਕਿਤੇ ਨਾ ਕਿਤੇ ਗਾਇਬ ਰਹੇ ਮੋਹਿਤ ਮਹਿੰਦਰਾ ਇਸ ਰੈਲੀ ਦੇ ਵਿੱਚ।
ਦੇਖੋ, ਗੱਲ ਹੈ ਵੈਸੇ ਇਹ ਵਾਲਾ ਸਵਾਲ ਵੈਸੇ ਮੋਹਿਤ ਮਹਿੰਦਰਾ ਨੂੰ ਪੁੱਛਣਾ ਚਾਹੀਦਾ। ਦੇਖੋ, ਮੈਨੂੰ ਤਾਂ ਨਹੀਂ ਪਤਾ ਹੋਊਗਾ ਵੀ ਕਿੱਥੇ ਕਿੱਥੇ ਨਹੀਂ। ਤੁਹਾਨੂੰ ਪਤਾ ਹੀ ਹੈ, ਸਾਡਾ ਉਹਦੇ ਨਾਲ ਕੋਈ ਹੈ ਨਹੀਂ, ਸਾਡੇ ਜਿਹੜਾ ਜਿੰਨਾ ਕਿ ਧੜਾ ਸਾਡਾ ਅਲੱਗ ਚੱਲਦਾ ਧੜਾ, ਉਹ ਤੇ ਉਹਨਾਂ ਨੂੰ ਪੁੱਛੋ ਵੈਸੇ ਕਿੱਥੇ।
ਸੱਦਾ ਦਿੱਤਾ ਜੀ ਵੈਸੇ?
ਨਹੀਂ, ਅਸੀਂ ਬਿਲਕੁਲ ਸੱਦਾ ਨਹੀਂ ਦਿੱਤਾ ਜੀ।
ਸੰਜੀਵ ਸ਼ਰਮਾ ਇਸ ਚੀਜ਼ ਨੂੰ ਕਵਰ ਅਪ ਕਰ ਰਿਹਾ ਵੀ ਉਹ ਨਹੀਂ ਹੈਗਾ। ਪਾਵਰ ਜਿਹਨੂੰ ਕਹਿੰਦੇ ਨੇ, ਸ਼ਕਤੀ ਪ੍ਰਦਰਸ਼ਨ ਵੀ ਦੇਖਿਆ ਜਾਵੇ ਆਉਣ ਵਾਲੇ ਅਗਲੇ ਇਲੈਕਸ਼ਨ।
ਕੋਈ ਸ਼ਕਤੀ ਪ੍ਰਦਰਸ਼ਨ ਨਹੀਂ ਹੈ ਤੇ ਪਾਰਟੀ ਦਾ ਸਾਡਾ ਫਰਜ਼ ਬਣਦਾ ਹੈ। ਇਲੈਕਸ਼ਨ ਆਈ ਸੀਗੀ, ਅਸੀਂ ਰਾਹੁਲ ਗਾਂਧੀ ਜੀ ਨੂੰ ਤਗੜਾ ਕਰਨਾ ਹੈ, ਉਹਨਾਂ ਨੂੰ ਅੱਗੇ ਦੇਖਣਾ ਚਾਹੁੰਦੇ ਆ ਸਾਡੇ ਸਾਰਿਆਂ ਵੱਲੋਂ। ਅਸੀਂ ਅੱਜ ਇਹ ਸ਼ਕਤੀ ਪ੍ਰਦਰਸ਼ਨ ਨਹੀਂ ਸੀ, ਸਾਰਿਆਂ ਦੇ ਇਲੈਕਸ਼ਨ 'ਚ ਅਸੀਂ ਕੰਪੇਨ ਕੀਤੀ, ਸਾਰਿਆਂ ਨੇ ਅੱਜ ਪ੍ਰਣ ਲਿਆ ਸਰਪੰਚ ਪੰਚਾਂ ਨੇ, ਅਸੀਂ ਵੀ ਗਾਂਧੀ ਜੀ ਦਾ ਮਦਦ ਕਰੀਏ। ਸਾਰੇ ਕਾਂਗਰਸੀ ਨੇ, ਮਤਲਬ ਕਾਂਗਰਸ ਨੂੰ ਪਿਆਰ ਕਰਨ ਵਾਲੇ ਲੋਕ ਨੇ, ਕਾਂਗਰਸ ਨਾਲ ਜੁੜੇ ਹੋਏ ਨੇ। ਇਹ ਅੱਜ ਨਹੀਂ ਇਕੱਠੇ ਹੋਏ, ਇਹ ਪੁਰਾਣੇ ਟਾਈਮ ਤੋਂ ਜਿਹੜਾ ਵੀ ਕੈਂਡੀਡੇਟ ਕੋਈ ਆਉਂਦਾ, ਇਹ ਸਾਰਿਆਂ ਨਾਲ ਇਸ ਤਰ੍ਹਾਂ ਹੀ ਤਗੜੇ ਹੋ ਕੇ ਉਹਦਾ ਉਹਦੇ ਨਾਲ ਚੱਲ ਕੇ ਉਹਨਾਂ ਨੂੰ ਵੋਟਾਂ ਵੀ ਪਾਉਂਦੇ ਆ ਤੇ ਉਹਨਾਂ ਨਾਲ ਕੰਮ ਕਰਦੇ।
ਪ੍ਰਗਟ ਜੀ ਨਾਲ ਗੱਲ ਹੋਈ ਹੈ ਜੀ, ਕਿਉਂਕਿ ਇੰਚਾਰਜ ਸਾਹਿਬ ਜੇ ਨਹੀਂ ਸ਼ਾਮਲ ਹੋਏ ਤੇ ਫਿਰ ਕਿਸ ਤਰੀਕੇ ਦੇ ਨਾਲ ਅੱਗੇ ਵੀ ਰਣਨੀਤੀ?
ਉਹ ਪ੍ਰਗਟ ਜੀ ਤੁਹਾਨੂੰ ਹੁਣ ਕਹਿ ਕੇ ਗਏ ਨੇ ਵੀ ਵੀ ਜਿਹੜੇ ਵੀ ਅਸੀਂ ਵੀ ਉਹਨਾਂ ਨਾਲ ਪਿਛਲੇ ਹਫਤੇ ਤੋਂ ਭਾਰਤ ਭੂਸ਼ਣ ਆਸ਼ੂ ਜੀ ਤੇ ਬਰਿੰਦਰ ਸਿੰਘ ਢਿੱਲੋਂ ਜੀ ਸਾਡੇ ਆਏ ਸੀਗੇ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਤੁਹਾਨੂੰ ਸਾਰਿਆਂ ਨੂੰ ਵੀ ਅਸੀਂ ਇਲੈਕਸ਼ਨਾਂ ਤੋਂ ਬਾਅਦ ਚਾਰ ਜੂਨ ਤੋਂ ਬਾਅਦ, ਜਿਵੇਂ ਪ੍ਰਗਟ ਸਿੰਘ ਜੀ ਨੇ ਵੀ ਕਿਹਾ, ਚਾਰ ਜੂਨ ਤੋਂ ਬਾਅਦ ਜਿਹੜਾ ਵੀ ਸਾਡਾ ਸਾਡੇ ਸਰਪੰਚਾਂ ਪੰਚਾਂ ਨੇ ਮਤਾ ਪਾਇਆ, ਐਮਸੀ ਸਾਹਿਬ ਸਾਡੇ ਸਾਰਿਆਂ ਨੇ ਇਕੱਠੇ ਹੋ ਕੇ ਉਸ ਤੇ ਪਾਰਟੀ ਸਾਡੀ ਵਿਚਾਰ ਵਿਮਰਸ਼ ਕਰੂਗੀ, ਉਸ ਤੇ ਜੋ ਵੀ ਕਾਰਵਾਈ ਹੁੰਦੀ ਹੈ ਜਾਂ ਕੀ ਫੈਸਲਾ ਲੈਂਦੀ ਹੈ ਅਸੀਂ ਦੇਖਾਂਗੇ ਜੀ।
ਇੱਕ
ਸੰਜੀਵ ਜੀ, ਅੱਜ ਇੱਕ ਵੱਡੀ ਰੈਲੀ ਹੋ ਰਹੀ ਹੈ, ਤੁਹਾਨੂੰ ਕੀ ਲੱਗਦਾ ਗਾਂਧੀ ਸਾਹਿਬ ਨੂੰ ਕੀ ਚੋਣ ਵਿੱਚ ਕਿੰਨਾ ਫਾਇਦਾ ਹੋਏਗਾ ਇਸ ਗੱਲ ਦਾ?
ਹਲਕਾ ਇੰਚਾਰਜ।
ਬਿਲਕੁਲ, ਮੈਂ ਕੀ ਕਹਿਣਾ ਤੇ ਤੁਸੀਂ ਲੋਕ ਵੀ ਦੇਖ ਰਹੇ ਹੋ ਕਿੱਦਾਂ ਹੁੰਮ ਹੁਮਾ ਕੇ ਸਾਡੇ ਸਰਪੰਚ ਪੰਚ, ਬਜ਼ੁਰਗ, ਮਾਤਾਵਾਂ, ਕਿਵੇਂ ਯੂਥ ਸਾਰਾ ਹੁੰਮ ਹੁਮਾ ਕੇ ਮਤਲਬ ਘਰੋਂ ਨਿਕਲ ਕੇ ਖੁਦ ਆਇਆ ਜਿਹੜਾ ਇੱਥੋਂ ਅੱਜ ਉਹ ਡਾਕਟਰ ਗਾਂਧੀ ਜੀ ਨੂੰ ਪਿਆਰ ਕਰਦਾ ਹੈ, ਕਾਂਗਰਸ ਪਾਰਟੀ ਨੂੰ ਪਿਆਰ ਕਰਦਾ ਹੈ, ਕਿ ਉਹ ਸਾਰਿਆਂ ਨੇ ਵਿਸ਼ਵਾਸ ਵੀ ਦਿਵਾਇਆ ਹੱਥ ਖੜੇ ਕਰਕੇ ਵੀ ਅਸੀਂ ਡਾਕਟਰ ਗਾਂਧੀ ਜੀ ਨੂੰ ਵੋਟ ਪਾਵਾਂਗੇ।
ਯੂਥ ਦੀ ਟੀਮ ਸਾਰੀ ਬੈਠੀ ਹੈ ਜੀ, ਕੀ ਯੂਥ ਦੇ ਪ੍ਰਧਾਨ ਨਹੀਂ ਬਣਦਾ ਮੋਹਿਤ ਮਹਿੰਦਰੇ ਨੂੰ ਇਹ ਯੂਥ ਸਾਰਾ? ਕਿਉਂਕਿ ਕੋਈ ਵੀ ਪੋਸਟਰ ਤੇ ਇਹ ਮੋਹਿਤ ਮਹਿੰਦਰੇ ਦੀ ਫੋਟੋ ਨਹੀਂ ਹੈਗੀ ਹੈ ਆਪਣੇ ਯੂਥ ਪ੍ਰਧਾਨ, ਬਲਕਿ ਸਾਬਕਾ ਯੂਥ ਪ੍ਰਧਾਨ ਬਰਿੰਦਰ ਢਿੱਲੋਂ ਦੀ ਹੈਗੀ ਹੈ।
ਦੇਖੋ, ਗੱਲ ਇਹ ਹੈ, ਅਹ ਸਾਡੀ ਯੂਥ ਕਾਂਗਰਸ ਦੀ ਇਲੈਕਸ਼ਨ ਹੋਈ, ਉਹਨਾਂ ਨੇ ਸਾਡੇ ਮਾਧਵ ਸੀਗਾ ਪਟਿਆਲਾ ਰੂਰਲ ਤੋਂ, ਅਭਿਨਵ ਸੀਗਾ ਪਟਿਆਲਾ ਸ਼ਹਿਰ ਤੋਂ, ਮੈਂ ਜ਼ਿਲ੍ਹਾ ਇਲੈਕਸ਼ਨ ਲੜਿਆ। ਉਹਨਾਂ ਨੇ ਸਾਡੇ ਅਗੇਂਸਟ ਉਹਨਾਂ ਨੇ ਬਾ- ਅਹ ਖੜੇ ਕੀਤੇ ਸਾਡੀ ਟੀਮਾਂ ਸੀ। ਲੋਕਾਂ ਨੇ ਸਾਨੂੰ ਪਿਆਰ ਜਿਹੜੇ ਲੋਕ ਕਰਦੇ ਸੀ, ਉਹਨਾਂ ਨੇ ਸਾਨੂੰ ਜਿਤਾ ਕੇ ਭੇਜਿਆ ਤੇ ਉਹ ਜਿਹੜੀ ਸਾਡੀ ਲੜਾਈ ਹੈ, ਤੁਹਾਨੂੰ ਪਹਿਲਾਂ ਵੀ ਕਿਹਾ, ਸਾਡੀ ਰਹਿਣੀ ਹੈ ਤੇ ਉਹ ਰਹੇਗੀ ਵੀ ਲੜਾਈ।
ਸੰਜੀਵ ਜੀ, ਤੁਹਾਨੂੰ ਲੱਗਦਾ ਧੜੇਬੰਦੀ ਕਰਕੇ ਨੁਕਸਾਨ ਹੋ ਸਕਦਾ ਗਾਂਧੀ ਜੀ ਨੂੰ?
ਲੱਗਦਾ ਜੀ ਸੰਜੀਵ ਜੀ
ਦੇਖੋ, ਕੋਈ ਨੁਕਸਾਨ ਨਹੀਂ ਹੁੰਦਾ ਜੀ। ਅਸੀਂ ਸਾਰੇ ਤਗੜੇ ਹੋ ਕੇ ਕੰਮ ਕਰਾਂਗੇ ਤੇ ਡਾਕਟਰ ਗਾਂਧੀ ਨੂੰ ਪਟਿਆਲਾ ਦਿਹਾਤੀ ਤੋਂ ਵੱਧ ਤੋਂ ਵੱਧ ਲੀਡ ਨਾਲ ਅਸੀਂ ਜਿਤਾਵਾਂਗੇ।
ਪਾਰਟੀ ਨੂੰ ਹਾਈ ਕਮਾਂਡ।